ਗੱਜਣ ਮਾਜਰਾ ਸਾਹਿਬ, ਕਿਸ ਤਰੀਕੇ ਦੇ ਨਾਲ ਦੇਖ ਰਹੇ ਹੋ, ਕਿਉਂਕਿ ਲੋਕ ਬਹੁਤ ਸਾਰੀਆਂ ਉਮੀਦਾਂ ਰੱਖਦੇ ਨੇ ਜਦੋਂ ਵੀ ਸੈਸ਼ਨ ਸੱਦਿਆ ਜਾਂਦਾ ਹੈ, ਕਿਸਾਨਾਂ ਨੂੰ ਬਹੁਤ ਸਾਰੀਆਂ ਉਮੀਦਾਂ ਨੇ, ਕੀ ਕੁਝ ਇਹ 2 ਦਿਨਾਂ ਦੇ ਸਪੈਸ਼ਲ ਸੈਸ਼ਨ ਦੇ ਵਿੱਚ ਰਹਿਣ ਵਾਲਾ?
ਇਹਦੇ ਏਜੰਡੇ ਬਹੁਤੇ ਪਹਿਲਾਂ ਡਿਕਲੇਅਰ ਨਹੀਂ ਕਰੇ ਗਏ, ਕਿਉਂਕਿ ਵਿਧਾਨਕ ਸੈਸ਼ਨ ਹੈ ਇਹ, ਇਹਦੇ 'ਚ ਬਹੁਤ ਸਾਰੀਆਂ ਮਨਜ਼ੂਰੀਆਂ ਹੋਣ ਵਾਲੀਆਂ ਨੇ ਜਿਹੜੀਆਂ ਕਿ ਟੈਕਨੀਕਲੀ ਸਾਡੀ ਸਰਕਾਰ ਨੂੰ ਲੋੜ ਆ, ਤੇ ਉਸ ਤੋਂ ਬਾਅਦ ਬਾਕੀ ਜੋ ਕੁਝ ਹੋਏਗਾ ਤੇ ਉਹ ਸੈਸ਼ਨ ਦੇ ਅੰਦਰੋਂ ਹੀ ਤੁਹਾਨੂੰ ਪਤਾ ਲੱਗੇਗਾ।
ਅੱਛਾ, ਇੱਕ ਕਿਸਾਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਸੀ ਖਰੜੇ ਨੂੰ ਲੈ ਕੇ, ਮੰਡੀਕਰਨ ਦਾ ਖਰੜਾ ਕਿ ਰੱਦ ਕੀਤਾ ਜਾਵੇ। ਹਾਲਾਂਕਿ ਜਿਹੜੀ ਇੱਕ ਸਪਸ਼ਟੀਕਰਨ ਮੁੱਖ ਮੰਤਰੀ ਭਗਵੰਤ ਮਾਨ ਨੇ ਦੇ ਦਿੱਤਾ ਸੀ, ਪਰ ਉਹ ਕਹਿ ਰਹੇ ਸੀ ਕਿ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਜਾਵੇ। ਉਮੀਦ ਕੀਤੀ ਜਾ ਸਕਦੀ ਹੈ ਕਿ ਇਹ 2 ਦਿਨਾਂ ਦੇ ਵਿੱਚ ਉਹ ਮੰਡੀਕਰਨ ਦਾ ਖਰੜਾ ਰੱਦ ਕੀਤਾ ਜਾਵੇ?
ਇਹ ਉਹਨਾਂ ਬਾਰੇ ਮੇਰੇ ਗਿਆਨ 'ਚ ਨਹੀਂ ਹੈਗਾ, ਪਰ ਉਹ ਤਾਂ ਰੱਦੇ ਆ ਸਾਡੇ ਵੱਲੋਂ, ਕੋਈ ਤਾਕਤ ਦੇਖ ਹੀ ਨਹੀਂ ਸਕਦੀ। ਅਸੀਂ ਤਾਂ ਕਿਸਾਨਾਂ ਦੇ ਨਾਲ ਆ, ਮਜ਼ਦੂਰਾਂ ਦੇ ਨਾਲ ਆ, ਤੇ ਬਿਲਕੁਲ ਕਿਸੇ ਵੀ ਪੰਜਾਬ ਦੇ ਵਿੱਚ ਸਾਡੇ ਨਾ ਮਜ਼ਦੂਰ ਦਾ, ਨਾ ਕਿਸਾਨ ਦਾ, ਨਾ ਵਪਾਰੀ ਦਾ ਹਿੱਤ ਨੂੰ ਆਂਚ ਨਹੀਂ ਆਉਣ ਦੇਵਾਂਗੇ, ਅਸੀਂ ਡਟ ਕੇ ਪਹਿਰਾ ਦੇਵਾਂਗੇ।
ਅੱਛਾ, ਇੱਕ ਸਰ ਇਹ ਵੀ ਕਿਤੇ ਨਾ ਕਿਤੇ ਸਵਾਲ ਉੱਠਦਾ, ਕਿਉਂਕਿ ਥੋੜਾ ਸਮਾਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਆਏ ਸੀ, ਉਹ ਕਹਿ ਰਹੇ ਸੀ ਕਿ 2 ਦਿਨਾਂ ਦਾ ਇਹ ਸਪੈਸ਼ਲ ਕੀ ਸਪੈਸ਼ਲ ਹੈ, ਇਸ ਦੇ ਵਿੱਚ ਕੀ ਖਾਸ ਹੈ?
ਉਸ ਨੂੰ ਪਤਾ ਲੱਗ ਜਾਏਗਾ। ਦੇਖੋ, ਵਿਧਾਨ ਸਭਾ 'ਚ ਐਮਐਲਏਆਂ ਦਾ ਪਹੁੰਚਣਾ, ਉਹਨਾਂ ਨੂੰ ਵੀ ਸੱਦਾ ਲੱਗਿਆ, ਤੇ ਉਹ ਜੋ ਕਾਰਜਸ਼ੈਲੀ ਹੋਏਗੀ ਤੇ ਅੰਦਰੋਂ ਪਤਾ ਲੱਗ ਜਾਏਗਾ ਉਹਨਾਂ ਨੂੰ ਵੀ ਕੀ ਕਾਰਜ ਕਿਉਂ ਬੁਲਾਇਆ ਗਿਆ।
ਪਰ ਇਹ ਵੀ ਹੈ ਨਾ ਸਰ, ਉਹ ਕਹਿੰਦੇ ਨੇ ਕਿ ਜਦੋਂ ਆਮ ਆਦਮੀ ਪਾਰਟੀ ਵਿਰੋਧੀ ਧਿਰ ਸੀ, ਉਹ ਤਾਂ ਕਹਿੰਦੇ ਸੀ ਕਿ ਹਫ਼ਤੇ ਦਾ ਘੱਟੋ ਘੱਟ ਹੋਣਾ ਚਾਹੀਦਾ, ਹੁਣ ਉਹ ਖੁਦ 2 ਦਿਨਾਂ ਦਾ।
ਨਹੀਂ, ਉਹ ਮੂਹਰੇ ਹੁਣ ਵੱਡਾ ਹੋਣਾ, ਇਹਦੇ 'ਚ ਤਾਂ ਕਈ ਟੈਕਨੀਕਲ ਵਿਧਾਨਕ ਮਨਜ਼ੂਰੀਆਂ ਨੇ, ਉਹ ਵਿਧਾਨ ਸਭਾ ਤੋਂ ਪਾਸ ਕਰਾਉਣੀਆਂ ਹੁੰਦੀਆਂ ਨੇ ਤੇ ਉਹ ਜ਼ਰੂਰੀ ਨੇ। ਇਹਨਾਂ ਦੀਆਂ ਕਈ ਡੇਟਾਂ ਹੁੰਦੀਆਂ ਨੇ, ਕਈ ਵੱਡੇ ਪ੍ਰੋਜੈਕਟ ਰੁਕੇ ਹੁੰਦੇ ਨੇ, ਤੇ ਉਹ ਵੀ ਵਧੀਆ ਚੱਲੂਗਾ, ਪਹਿਲਾਂ ਨਾਲੋਂ ਬੈਟਰ ਹੀ ਚੱਲ ਰਿਹਾ।
ਪਹਿਲਾਂ ਤਾਂ ਇਹ ਜਿਹੜਾ ਸਪੈਸ਼ਲ ਸੈਸ਼ਨ ਰੱਖਿਆ ਗਿਆ 2 ਦਿਨਾਂ ਦਾ, ਵਿਰੋਧੀ ਧਿਰ ਲਗਾਤਾਰ ਸਵਾਲ ਚੱਕ ਰਹੀ ਹੈ ਕਿ ਇਸ ਦੇ ਵਿੱਚ ਸਪੈਸ਼ਲ ਕੀ ਹੈ, ਖਾਸ ਕੀ ਹੈ, ਸਮਾਂ ਬਰਬਾਦ ਕੀਤਾ ਜਾ ਰਿਹਾ ਹੈ।
ਨਹੀਂ, ਸਮਾਂ ਬਰਬਾਦ ਨਹੀਂ। ਸਾਡਾ ਜਿਹੜਾ ਸੈਸ਼ਨ ਆ ਇਹ ਟਾਈਮ ਬਾਉਂਡ ਸੀਗਾ, ਇਹ 6 ਮਹੀਨੇ ਦੇ ਵਿੱਚ ਵਿੱਚ ਕਰਨਾ ਸੀਗਾ ਆਪਾਂ, ਔਰ ਇਹ ਜਿਹੜਾ ਆਪਾਂ 6 ਤਰੀਕ ਤੋਂ ਪਹਿਲਾਂ ਪਹਿਲਾਂ ਸੈਸ਼ਨ ਹੋਣਾ ਸੀਗਾ। ਉਸ ਤੋਂ ਬਾਅਦ ਨਾਲ ਹੀ ਅਗਲੇ ਮਹੀਨੇ ਬਜਟ ਸੈਸ਼ਨ ਹੋ ਰਿਹਾ, ਉਹਦੇ 'ਚ ਬਹੁਤ ਕੰਮ ਜਿਹੜੇ ਆਪਣੇ ਪੰਜਾਬ ਦੇ ਹੋਣੇ ਆ। ਸੋ ਇਹ ਜ਼ਰੂਰੀ ਨਹੀਂਗਾ ਕਿ ਇਹ ਵਿਰੋਧੀਆਂ ਧਿਰਾਂ ਦੇ ਮੁਤਾਬਕ ਸੈਸ਼ਨ ਚੱਲੇ, ਲੋਕਾਂ ਦੇ ਕੰਮ ਹੋਣੇ ਚਾਹੀਦੇ ਆ, ਪੰਜਾਬ ਦੇ ਕੰਮ ਹੋਣੇ ਚਾਹੀਦੇ, ਉਹ ਕਰਾਂਗੇ ਅਸੀਂ।
ਪਰ ਉਹ ਕਹਿ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਵਿਰੋਧੀ ਧਿਰ ਸੀ ਜਦੋਂ ਆਮ ਆਦਮੀ ਪਾਰਟੀ, ਉਦੋਂ ਕਾਂਗਰਸ ਦੇ ਸਮੇਂ ਦੇ ਵਿੱਚ ਲਗਾਤਾਰ ਸਵਾਲ ਚੱਕ ਰਹੇ ਸੀ ਕਿ ਕਾਫੀ ਦਿਨ ਜਿਹੜਾ ਸੈਸ਼ਨ ਹੋਣਾ ਚਾਹੀਦਾ, ਜਦੋਂ ਆਪਣੀ ਵਾਰੀ ਆਈ ਤਾਂ 2 ਦਿਨਾਂ ਦਾ ਸੈਸ਼ਨ ਰੱਖ ਰਹੇ ਨੇ।
ਨਹੀਂ, ਬਿਲਕੁਲ ਅਗਲਾ ਸੈਸ਼ਨ ਵੱਡਾ ਹੋਊਗਾ, ਬਜਟ ਸੈਸ਼ਨ ਹੈ। ਸਪੀਕਰ ਸਾਹਿਬ ਨੇ ਵੀ ਸਾਨੂੰ ਉਦੋਂ ਦੱਸਿਆ ਕਿ ਜਿਹੜਾ ਅਗਲਾ ਬਜਟ ਮਾਰਚ ਦੇ ਵਿੱਚ ਪੇਸ਼ ਕਰ ਰਹੇ ਆ, ਬਹੁਤ ਲੰਬਾ ਸੈਸ਼ਨ ਚੱਲੂਗਾ, ਔਰ ਇਹ ਟਾਈਮ ਬਾਉਂਡ ਕਰਕੇ ਥੋੜਾ ਜਿਹਾ ਆਪਾਂ ਨੂੰ ਸ਼ਾਰਟ ਦੇ ਵਿੱਚ ਰੱਖਣਾ ਪੈ ਗਿਆ। 28 ਦਾ ਤਾਂ ਮਹੀਨਾ ਹੈ ਔਰ 2 ਤਰੀਕ ਤੋਂ ਪਹਿਲਾਂ ਅਸੀਂ ਇਹ ਸੈਸ਼ਨ ਜਿਹੜਾ ਖਤਮ ਕਰਨਾ ਸੀਗਾ। ਸੋ ਕੋਈ ਇਦਾਂ ਦੀ ਗੱਲ ਨਹੀਂ, ਇਹ ਸੈਸ਼ਨ ਜਿਹੜਾ ਆਉਣ ਵਾਲਾ ਸੈਸ਼ਨ ਆ ਵੱਡਾ ਚੱਲੂਗਾ।
ਤੇ ਦਸੂਹੇ ਦੇ ਲੋਕ ਨੇ, ਤੁਹਾਡੇ ਹਲਕੇ ਦੇ ਲੋਕ ਨੇ, ਹਲਕਾ ਵਾਸੀ, ਕੀ ਕੁਝ ਉਮੀਦਾਂ, ਕੀ ਕੁਝ ਉਹਨਾਂ ਦੇ ਲਈ ਅੱਜ ਮੰਗ ਰੱਖਣ ਜਾ ਰਹੇ?
ਮੇਰੇ ਸਵਾਲ ਲੱਗੇ ਹੋਏ ਨੇ, ਅੱਜ ਸਕੂਲਾਂ ਦੇ ਸਵਾਲ ਲੱਗੇ ਹੋਏ ਨੇ ਮੇਰੇ ਹਲਕੇ ਦੇ ਆ, ਔਰ ਅਸੀਂ ਉੱਤੇ ਸਵਾਲ ਆਪਣਾ ਪੁੱਟ ਕਰਾਂਗੇ ਮਾਨਯੋਗ ਸਿੱਖਿਆ ਮੰਤਰੀ ਦੇ ਸਾਹਮਣੇ, ਸਪੀਕਰ ਸਾਹਿਬ ਦੇ ਅੱਗੇ, ਔਰ ਉਹਨਾਂ ਨੂੰ ਹੱਲ ਕਰਵਾਵਾਂਗੇ।
ਅੱਛਾ, ਇੱਕ ਮੰਡੀਕਰਨ ਦਾ ਤੁਹਾਨੂੰ ਲੱਗਦਾ ਕਿ ਖਰੜਾ ਜਿਹੜਾ ਅੱਜ ਰੱਦ ਕੀਤਾ ਜਾ ਸਕਦਾ ਜਾਂ ਫਿਰ ਕੱਲ ਨੂੰ, ਕਿਉਂਕਿ ਕਿਸਾਨਾਂ ਨੇ ਬਹੁਤ ਸਾਰੀ ਉਮੀਦ ਰੱਖੀ ਹੈ, ਉਹਨਾਂ ਦੇ ਵੱਲੋਂ ਮੰਗ ਵੀ ਕੀਤੀ ਜਾ ਰਹੀ ਸੀ ਕਿ ਸੈਸ਼ਨ ਬੁਲਾਇਆ ਜਾਵੇ?
ਇਹ ਅੰਦਰ ਜਾ ਕੇ ਪਤਾ ਲੱਗੂਗਾ ਜੀ ਹੁਣ ਕਿਹੜੇ ਕਿਹੜੇ ਆਪਣੇ ਮੁੱਦੇ ਆ, ਉੱਥੇ ਜਾ ਕੇ ਬੋਲਾਂਗੇ।
ਠੀਕ ਹੈ।